ਹਾਂਜੀ ਦੋਸਤੋ, ਆਪਾਂ ਪਾ ਰਹੇ ਹਾਂ ਚੌੜੇ ਪਾੜੇ ਵਾਲੇ ਨਰਮੇ ਦੇ ਵਿੱਚ ਵੱਟਾਂ। ਇਹ ਵੱਟਾਂ ਪਾ ਰਹੇ ਹਾਂ ਇੱਕ ਓੜਾ ਛੱਡ ਕੇ, ਛੋਟੇ ਛੋਟੇ ਕਿਆਰੇ। ਛੋਟੇ ਛੋਟੇ ਕਿਆਰੇ ਪਾਉਣ ਦਾ ਰੀਜ਼ਨ ਇਹੀ ਹੈ ਕਿ ਜਿਹੜਾ ਪਾਣੀ ਆ ਉਹ ਘੱਟ ਲੱਗੂਗਾ। ਜੇ ਪਾਣੀ ਘੱਟ ਲੱਗੂ ਤਾਂ ਨਰਮੇ ਨੂੰ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਜਿਵੇਂ ਕਿ ਵਿਲਟ ਵਗੈਰਾ ਜਿਹੜੀ ਆਉਂਦੀ ਹੈ, ਉਹਦੀ ਸਮੱਸਿਆ ਘੱਟ ਜਾਂਦੀ ਹੈ। ਦੋਸਤੋ, ਅੱਜ ਆਪਾਂ ਦਿਖਾਉਣ ਲੱਗੇ ਸੀਗੇ ਨਰਮਾ। ਇਹ ਨਰਮਾ ਬੀਜਿਆ ਹੋਇਆ ਜੀ, ਓੜੇ ਤੋਂ ਓੜੇ ਦੀ ਦੂਰੀ ਹੈਗੀ 45 ਇੰਚ। ਇਹਨੂੰ ਆਪਾਂ ਚੌੜੇ ਪਾੜੇ ਵਾਲਾ ਵੀ ਕਹਿ ਦਿੰਦੇ ਹਾਂ। ਵੈਸੇ ਜਿਹੜਾ ਚੌੜੇ ਪਾੜੇ ਵਾਲਾ ਨਰਮਾ ਹੁੰਦਾ, ਉਹਦੀ ਦੂਰੀ ਹੁੰਦੀ ਤਕਰੀਬਨ 38 ਜਾਂ 39 ਇੰਚ। ਇਹ ਥੋੜ੍ਹਾ ਜਿਹਾ ਜ਼ਿਆਦਾ ਚੌੜੇ ਪਾੜੇ ਤੇ ਨਰਮਾ ਬੀਜਿਆ ਹੋਇਆ। ਇਸ ਨਰਮੇ ਨੂੰ ਚੌੜੇ ਪਾੜੇ ਵਾਲਾ ਨਰਮਾ ਬੀਜਣ ਦਾ ਕਾਰਨ ਇਹ ਸੀਗਾ ਕਿ ਇੱਕ ਤਾਂ ਜੀ ਸਪੇਸ ਵਧੀਆ ਬਣਿਆ ਰਹੂਗਾ, ਸਪੇਸ ਵਧੀਆ ਬਣੂਗਾ ਤਾਂ ਵੈਂਟੀਲੇਸ਼ਨ ਬਣਿਆ ਰਹੂ, ਜਿਹਦੇ ਕਾਰਨ ਜੇ ਟੀਂਡੇ ਆ ਉਹ ਗਲਦੇ ਨਹੀਂ, ਟੀਂਡੇ ਪ੍ਰੋਪਰ ਵਧੀਆ ਤਰੀਕੇ ਨਾਲ ਦਾ ਪੂਰਾ ਪਕਾ ਕਰ ਜਾਣਗੇ। ਤੀਜੀ ਗੱਲ ਇਹ ਆ ਜਾਂਦੀ, ਜਿਹੜੀ ਆਪਾਂ ਸਪਰੇਅ ਵਗੈਰਾ ਕਰਦੇ ਹਾਂ, ਉਹ ਜਿਹੜੀ ਸਪਰੇਅ ਥੱਲੇ ਤੀਕਰ ਬੂਝੇ ਤੇ ਪੂਰਾ ਰਿਜ਼ਲਟ ਦਿੰਦੀ ਹੈ ਤੇ ਵਧੀਆ ਪੂਰੇ ਬੂਝੇ ਤੇ ਸਪਰੇਅ ਪੈ ਜਾਂਦੀ ਹੈ। ਇਸ ਨਰਮੇ ਦੇ ਆਪਾਂ ਬੀਜ ਦੀ ਗੱਲ ਕਰੀਏ ਤਾਂ ਇਹ ਬੀਜ ਹੈਗਾ ਰਾਸੀ ਵਾਲਿਆਂ ਦਾ 960। ਬਾਕੀ ਆਪਾਂ ਤੁਹਾਨੂੰ ਫਲ ਦਿਖਾ ਦਿੰਦੇ ਹਾਂ, ਫਲ ਆ ਰਿਹਾ ਚੰਗੀ ਕੰਡੀਸ਼ਨ ਦੇ ਵਿੱਚ, ਇਸ ਟਾਈਮ ਫਲ ਚੱਕ ਰਿਹਾ ਹੈਗਾ। ਬਾਕੀ ਆਉਣ ਵਾਲੀ ਵੀਡੀਓ ਪਾਉਂਦੇ ਰਹਾਂਗੇ। ਤੇ ਇੱਧਰ ਜਿਹੜੀ ਪਰਲੀ ਸਾਈਡ ਆ ਗਈ ਅੱਧ ਤੋਂ ਅੱਗੇ, ਉੱਧਰ ਆ ਜਾਂਦਾ ਟਾਟਾ ਦਿੱਗਜ। ਕਿਹੋ ਜਿਹਾ ਰਿਜ਼ਲਟ ਰਹਿੰਦਾ ਦਿੱਗਜ ਦਾ ਤੇ ਰਾਸੀ ਦਾ, ਆਪਾਂ ਸਾਰੀਆਂ ਵੀਡੀਓ ਅੱਗੇ ਅਪਲੋਡ ਕਰਦੇ ਰਹਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਵੱਟਾਂ। ਵੱਟਾਂ ਜਿਹੜੀਆਂ ਪਾ ਰਹੇ ਹਾਂ ਨਾ, ਇੱਕ ਓੜਾ ਛੱਡ ਕੇ ਤੇ ਤੀਜੇ ਓੜੇ ਤੇ ਵੱਟ ਪਾ ਦਿੰਦੇ ਹਾਂ। ਐਸ ਓੜੇ ਤੇ ਵੱਟ ਪਾ ਦਿੱਤੀ, ਆਹ ਓੜਾ ਛੱਡ ਦਿੱਤਾ, ਐਸ ਓੜੇ ਤੇ ਵੱਟ ਪਾ ਤੀ। ਇਹਦਾ ਜਿਹੜਾ ਕਾਰਨ ਆ ਵੱਟ ਪਾਉਣ ਦਾ, ਇੱਕ ਤਾਂ ਪਾਣੀ ਉਹ ਥੋੜ੍ਹਾ ਲੱਗੂ, ਜਿੰਨਾ ਪਾਣੀ ਘੱਟ ਲੱਗੂ ਨਰਮੇ ਨੂੰ ਉਨਾ ਹੀ ਸਹੀ ਰਹਿੰਦਾ। ਜੇ ਜ਼ਿਆਦਾ ਪਾਣੀ ਲਾ ਦਿੰਦੇ, ਜ਼ਿਆਦਾ ਸਰਬਾ ਹੋ ਜਾਂਦਾ, ਫਿਰ ਨਰਮੇ ਵਿੱਚ ਦਿੱਕਤ ਬਹੁਤ ਜ਼ਿਆਦਾ ਆਉਣ ਲੱਗ ਜਾਂਦੀ, ਫੰਗਸ ਵਗੈਰਾ ਦੀ ਤੇ ਹੋਰ ਵੀ ਕਈ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ। ਕੋਈ ਪਾਣੀ ਨਹੀਂ ਲੱਗਿਆ, ਕੋਰ ਖੜ੍ਹਾ ਹੈਗਾ। ਇੱਧਰ ਟੀਂਡੇ ਵੀ ਚੱਕ ਰੱਖੇ, ਆਪਾਂ ਤੁਹਾਨੂੰ ਟੀਂਡੇ ਵੀ ਦਿਖਾ ਦਿੰਦੇ ਹਾਂ। ਬਾਕੀ ਸੁੰਡੀ ਵਗੈਰਾ ਦੀ ਕੋਈ ਸਮੱਸਿਆ ਨਹੀਂ ਆਈ ਹਜੇ ਤੀਕਰ। ਆਪਾਂ ਪਹਿਲਾਂ ਟੀਂਡੇ ਭੰਨ ਕੇ ਦੇਖੇ ਆ। ਅੱਜ ਇਹ ਨਰਮਾ 75 ਦਿਨਾਂ ਦਾ ਹੋ ਗਿਆ। ਇਹਦੇ ਵਿੱਚ ਅੱਜ ਤੀਕਰ ਕੋਈ ਪਾਣੀ ਨਹੀਂ ਲੱਗਿਆ, ਕੋਈ ਯੂਰੀਆ ਨਹੀਂ ਪਈ, ਕੋਈ ਡੀਏਪੀ ਨਹੀਂ ਪਈ, ਕੋਈ ਸਪਰੇਅ ਨਹੀਂ ਹੋਈ। ਜਿਵੇਂ ਬੀਜਿਆ ਸੀ ਉਵੇਂ ਖੜ੍ਹਾ। ਸਿਰਫ ਦੋ ਵਾਰੀ ਇਹਦੇ ਵਿੱਚੋਂ ਕੱਖ ਜ਼ਰੂਰ ਕੱਢੇ ਗਏ ਆ। ਬਾਕੀ ਜਿਹੜਾ ਮੀਂਹ ਦਾ ਆਇਆ, ਮੀਂਹ ਦੇ ਪਾਣੀ ਦੇ ਉੱਤੇ ਹੀ ਇਹ ਨਰਮਾ ਸਾਰਾ ਪਲਿਆ ਹੋਇਆ ਹੈਗਾ। ਹਜੇ ਵੀ ਨਰਮਾ 15-20 ਦਿਨ ਪਾਣੀ ਨਹੀਂ ਮੰਗ ਰਿਹਾ ਹੈਗਾ। ਆਹ ਨਰਮਾ ਆ ਗਿਆ ਜੀ ਟਾਟਾ ਦਿੱਗਜ। ਇਹਦੀ ਹਾਈਟ ਘੱਟ ਹੈ ਰਾਸੀ ਨਾਲੋਂ। ਬਾਕੀ ਕੰਡੀਸ਼ਨ ਇਹਦੀ ਬਹੁਤ ਵਧੀਆ, ਇਹ ਵੀ ਚੌੜੇ ਪਾੜੇ ਤੇ ਆ, 45 ਇੰਚ ਵਾਲੇ ਪਾੜੇ ਤੇ ਬੀਜਿਆ ਹੋਇਆ ਹੈਗਾ। ਕਿਹੋ ਜਿਹਾ ਰਿਜ਼ਲਟ ਰਹਿੰਦਾ ਉਹ ਆਪਾਂ ਅੱਗੇ ਵੀਡੀਓ ਪਾਵਾਂਗੇ। ਫਿਲਹਾਲ ਕੰਡੀਸ਼ਨ ਇਹਦੀ ਬਹੁਤ ਵਧੀਆ। ਇਸ ਟਾਈਮ ਇਹ ਫਲ ਵੀ ਬਹੁਤ ਵਧੀਆ ਲੈ ਰਿਹਾ, ਫਲਾਵਰਿੰਗ ਵੀ ਅੱਛੀ ਆ ਰਹੀ ਹੈ ਤੇ ਫਲ ਵੀ ਬਹੁਤ ਵਧੀਆ ਚੱਕ ਰਿਹਾ ਇਹ ਜੀ ਟਾਟਾ ਦਿੱਗਜ। ਦੋਸਤੋ, ਇਸ ਨਰਮੇ ਦੀ ਬਿਜਾਈ ਇੱਕ ਨਵੇਂ ਤਰੀਕੇ ਨਾਲ ਕੀਤੀ ਗਈ ਹੈ। ਨਵਾਂ ਤਰੀਕਾ ਕਿਹੜਾ, ਆਪਾਂ ਉਹ ਦੱਸ ਦਿੰਦੇ ਹਾਂ। ਆਹ 7.5 ਫੁੱਟ ਗੈਪ ਛੱਡਿਆ ਗਿਆ, ਉਸ ਤੋਂ ਬਾਅਦ ਚ ਆ ਗਏ 2.5 ਫੁੱਟ ਦੇ ਪਾੜੇ ਦੇ ਉੱਤੇ ਦੋ ਓੜੇ ਆ ਗਏ, ਯਾਨੀ ਕਿ ਦੋਨੇ ਓੜਿਆਂ ਦਾ ਜਿਹੜਾ ਗੈਪ ਉਹ 2.5 ਫੁੱਟ ਹੈ। ਇੱਧਰ ਫਿਰ 7.5 ਫੁੱਟ ਆ ਗਿਆ, ਇੱਧਰ ਫਿਰ 2.5 ਫੁੱਟ ਗੈਪ ਤੇ ਓੜੇ ਆ ਗਏ ਦੋ। ਇਹ ਜਿਹੜੇ ਇਸ ਤਰੀਕੇ ਦੇ ਬੀਜਣ ਦਾ ਰੀਜ਼ਨ ਇਹੀ ਹੈ ਕਿ ਇੱਕ ਤਾਂ ਵੈਂਟੀਲੇਸ਼ਨ ਬਹੁਤ ਵਧੀਆ ਬਣਿਆ ਰਹਿੰਦਾ ਤੇ ਦੂਜਾ ਰੀਜ਼ਨ ਇਹ ਹੈ ਟਰੈਕਟਰ ਚੱਲ ਜਾਂਦਾ, ਜਿਹਦੇ ਨਾਲ ਕਿ ਕਚਰਾ ਵਗੈਰਾ ਸੌਖਾ ਨਿਕਲ ਜਾਂਦਾ। ਅਤੇ ਜਿਹੜਾ ਓੜੇ ਤੋਂ ਓੜੇ ਦੂਰੀ ਇਹਦਾ ਕਰਕੇ ਧੁੱਪ ਹੈ ਚੰਗੀ ਵਧੀਆ ਪੂਰੇ ਬੂਝੇ ਉੱਤੇ ਪੈਂਦੀ, ਜਿਹਦੇ ਕਾਰਨ ਚੰਗਾ ਫਲ ਲੈਂਦਾ ਤੇ ਜਿਹੜੀ ਕੁਆਲਿਟੀ ਹੈ ਕੋਟਨ ਦੀ ਉਹ ਵੀ ਬਹੁਤ ਵਧੀਆ ਹੁੰਦੀ ਹੈ।